ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਜੋ ਕਨਵੀਨਰ ਨੇ ਸਾਡੇ ਸੀਐਮ ਸਾਹਿਬ ਨੇ ਜੋ ਮੁੱਖ ਮੰਤਰੀ ਸਾਹਿਬ ਨੇ ਜੋ ਜ਼ਿੰਮੇਵਾਰੀ ਜੋ ਜ਼ਿੰਮੇਵਾਰੀ ਮੇਰੇ ਤੇ ਪਾਈ ਆ ਮੈਨੂੰ ਟਿਕਟ ਦੇ ਕੇ ਨਵਾਜਿਆ ਇਹ ਲੋਕਾਂ ਦੀ ਸੇਵਾ ਭਾਵਨਾ ਦੇ ਨਾਲ ਮੈਂ ਸਮਝਦਾ ਅੱਜ ਵੋਟ ਵੀ ਪਾਈ ਆ ਔਰ ਕੈਂਡੀਡੇਟ ਵੀ ਉਹਨਾਂ ਨੇ ਮੈਨੂੰ ਡਿਕਲੇਅਰ ਕੀਤਾ ਔਰ ਆਉਂਦੇ ਸਮੇਂ ਦੇ ਵਿੱਚ ਡੇਢ ਸਾਲ ਜਿਹੜਾ ਅਹ, ਰਹਿੰਦਾ ਸਰਕਾਰ ਦਾ ਤਕੜੇ ਹੋ ਕੇ ਕੰਮ ਕਰਾਂਗੇ ਤਾਂ ਕਿ ਜਿਹੜੇ 27 ਦੇ ਵਿੱਚ ਅਸੈਂਬਲੀ ਚੋਣਾਂ ਹੋਣੀਆਂ ਨੇ ਉਹ ਦੁਬਾਰਾ ਅਸੀਂ ਸਰਕਾਰ ਬਣਾ ਸਕੀਏ।
ਸੰਧੂ ਸਾਹਿਬ ਕੰਮ ਕਿਹੜੇ ਕਿਹੜੇ ਲੱਗਦੇ ਆ ਜਿਹੜੇ ਲੱਗਦੇ ਆ ਕਿ ਐਮਐਲਏ ਬਣਨ ਤੋਂ ਬਾਅਦ ਪਹਿਲੀ ਦਫਾ ਜਿਹੜਾ ਇਹ ਕੰਮ ਹੈਗਾ ਇਹ ਸ਼ੁਰੂ ਕੀਤਾ ਜਾਏਗਾ ਸਭ ਤੋਂ ਪਹਿਲਾ ਕੰਮ?
ਦੇਖੋ ਇਹ ਕੋਈ ਨਵੀਂ ਗੱਲ ਨਹੀਂ ਮੈਂ ਪਹਿਲੀ ਵਾਰ ਐਮਐਲਏ ਨਹੀਂ ਬਣਨਾ।
ਨਵੇਂ ਨਵੀਂ ਟਰਮ ਦੀ ਗੱਲ ਕਰ ਰਿਹਾ ਮੈਂ।
ਸੋ ਇਸ ਕਰਕੇ ਮੈਨੂੰ ਕੰਮਾਂ ਦਾ ਵੀ ਪਤਾ ਇੱਥੋਂ ਦੇ ਕੱਲੀ ਕੱਲੀ ਨੁੱਕਰ ਦਾ ਵੀ ਪਤਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਨਗਰੀ ਆਏ ਇੱਥੇ ਡਿਵੈਲਪਮੈਂਟ ਅੱਗੇ ਵੀ ਮੈਂ ਬਹੁਤ ਕਰਾਈ ਆ ਗੁਰੂ ਨੇ ਮੇਰੇ ਤੋਂ ਸੇਵਾ ਲਈ ਆ ਔਰ ਮੈਂ ਸਮਝਦਾ ਪਰਮਾਤਮਾ ਨੇ ਇੱਕ ਸਮਝ ਲਓ ਵੀ ਇੱਕ ਦੁਬਾਰਾ ਸੇਵਾ ਕਰਨ ਦਾ ਮੌਕਾ ਦਿੱਤਾ ਕੋਈ ਕਾਰਨ ਹੋਊਗਾ ਗੁਰੂ ਗੁਰੂ
ਸੰਧੂ ਸਾਹਿਬ ਸੰਧੂ ਸਾਹਿਬ ਗੈਂਗਸਟਰਵਾਦ ਤੇ ਨਸ਼ਾ ਜਿਹੜਾ ਉਹ ਹੈਵੀ ਆ ਵੋਟਰਾਂ ਦੇ ਨਾਲ ਗੱਲਬਾਤ ਕੀਤੀ ਗੈਂਗਸਟਰਵਾਦ ਤੇ ਨਸ਼ਾਵਾਦ ਵੱਡਾ ਮੁੱਦਾ ਤਰਨਤਾਰਨ।
ਦੇਖੋ ਮੈਂ ਮੀਡੀਆ ਦੇ ਰਾਹੀਂ ਮੈਂ ਇਹ ਗੱਲ ਕਹਿਣੀ ਚਾਹੁੰਦਾ। ਜਿਹੜੀ ਤੁਸੀਂ ਇਹ ਗੱਲ ਕੀਤੀ ਆ ਗੈਂਗਸਟਰਵਾਦ ਦੀ ਦੇਖੋ ਅਕਾਲੀ ਦਲ ਨੇ ਕੀ ਕੀਤਾ? ਅਕਾਲੀ ਦਲ ਨੇ ਇੱਕ ਗੈਂਗਸਟਰ ਪਰਿਵਾਰ ਨੂੰ ਟਿਕਟ ਦਿੱਤੀ ਹੈ। ਤੁਸੀਂ ਸਾਰੇ ਜਾਣਦੇ ਹੋ ਨਾ? ਕਿਹੜਾ ਨਹੀਂ ਜਾਣਦਾ? ਤੁਸੀਂ ਦੱਸੋ ਤੁਹਾਡੇ ਚੋਂ ਕੋਈ ਟਿੱਪਣੀ ਹੈਗੀ ਆ ਕਿਸੇ ਦੀ? ਇਹ ਚ ਕੋਈ ਭੁਲੇਖਾ ਹੈਗਾ ਕਿਸੇ ਨੂੰ? ਤੁਸੀਂ ਦੱਸ ਦਿਓ ਕਿ ਹੈਗਾ ਕੋਈ ਭੁਲੇਖਾ? ਗੈਂਗਸਟਰ ਦੇ ਪਰਿਵਾਰ ਨੂੰ ਅੱਜ ਤੁਸੀਂ ਵੇਖਿਆ ਹੋਣਾ ਕੱਲ੍ਹ ਦੀਆਂ ਸੋਸ਼ਲ ਮੀਡੀਆ ਤੇ ਉਹ ਗੈਂਗਸਟਰ ਦੀ ਜਿਹੜੀ ਵਾਈਫ ਆ, ਉਹ ਕੱਲੇ ਕੱਲੇ ਘਰ 'ਚ ਜਾ ਕੇ ਧਮਕੀਆਂ ਦੇਣ ਡਈ ਆ। ਧਮਕੀਆਂ ਜਿਹੜੀਆਂ ਨੇ ਵੀ ਵੋਟਾਂ ਪਾਓ, ਸਾਨੂੰ ਵੋਟਾਂ ਪਾਓ, ਅਕਾਲੀ ਦਲ ਨੂੰ ਵੋਟਾਂ ਪਾਓ। ਇਹ ਤੋਂ ਘਟੀਆ ਹਰਕਤ। ਔਰ ਤੁਸੀਂ ਇੱਕ ਚੀਜ਼ ਵੇਖੋਗੇ, ਅਕਾਲੀ ਦਲ ਨੂੰ ਕੈਂਡੀਡੇਟ ਹੀ ਸਾਰੇ ਤਰਨਤਾਰਨ ਚੋਂ ਨਹੀਂ ਕੋਈ ਲੱਭਾ। ਹੈਰਾਨਗੀ ਦੀ ਗੱਲ ਆ, ਜਿਹੜੇ ਪਿਛਲੇ 50-50 ਸਾਲਾਂ ਤੋਂ 60-60 ਸਾਲਾਂ ਤੋਂ ਅਕਾਲੀ ਦੇ ਦਲ ਦੇ ਨਾਲ ਤੁਰੇ ਆਉਂਦੇ ਸੀਗੇ। ਔਰ ਮੇਰਾ ਵੀ ਇਹੋ ਕਾਰਨ ਅਕਾਲੀ ਦਲ ਛੱਡਣ ਦਾ, ਕਿਉਂਕਿ ਮੈਂ ਕੋਈ ਜ਼ਿੰਦਗੀ ਮੌਤ ਪਰਮਾਤਮਾ ਦੇ ਹੱਥ ਆ। ਸੋਹਲ ਸਾਹਿਬ ਦੀ ਤੇ ਹੁਣ ਡੈਥ ਹੋਈ ਆ 3 ਮਹੀਨੇ ਪਹਿਲਾਂ। ਮੈਂ ਤੇ 2024 ਚ ਅਕਾਲੀ ਦਲ ਨੂੰ ਛੱਡਤਾ ਸੀ ਔਰ ਛੱਡ ਕੇ ਮੈਂ ਘਰ ਬਹਿ ਗਿਆ ਸਾਂ। ਇਹਨਾਂ ਦੀਆਂ ਦੇਖੋ ਨੀਤੀਆਂ ਹੀ ਨਹੀਂ ਠੀਕ, ਇਹਨਾਂ ਦੇ ਡਿਸੀਜਨ ਹੀ ਨਹੀਂ ਠੀਕ। ਜੇ ਡਿਸੀਜਨ ਨਹੀਂ ਠੀਕ ਤੇ ਤਾਂ ਹੀ ਅੱਜ ਅਕਾਲੀ ਦਲ ਦੇ ਸਿਰਫ ਤਿੰਨ ਐਮਐਲਏ ਜਿੱਤੇ ਸੀ ਤੇ ਤਿੰਨਾਂ ਚੋਂ ਵੇਖ ਲਓ ਰਹਿ ਕਿਹੜਾ ਗਿਆ। ਸੁੱਖੀ ਜੀ, ਡਾਕਟਰ ਸੁੱਖੀ ਜੀ ਨਵੇਂ ਸ਼ਹਿਰ ਵਾਲੇ, ਉਹ ਵੀ ਆਮ ਆਦਮੀ।
ਇਹ ਸਤਿਕਾਰਯੋਗ ਨੇ ਸਾਡੇ ਨਾਲ ਰਹੇ ਆ, ਉਹ ਵੀ ਅਕਾਲੀ ਦਲ ਛੱਡ ਗਏ ਤੇ ਰਹਿ ਕੌਣ ਗਿਆ ਮਗਰ? ਔਰ ਜੇ ਤੁਸੀਂ ਇਹੋ ਜਿਹਾ ਇਹਨਾਂ ਨੇ ਵਤੀਰਾ ਲੋਕਾਂ ਪ੍ਰਤੀ, ਜਨਤਾ ਪ੍ਰਤੀ, ਪੰਜਾਬ ਪ੍ਰਤੀ, ਪੰਜਾਬੀਅਤ ਦੇ ਪ੍ਰਤੀ ਜੇ ਇਹੋ ਜਿਹਾ ਵਤੀਰਾ ਅਕਾਲੀ ਦਲ ਕਰੂਗਾ, ਇਹਦਾ ਮਤਲਬ ਗੈਂਗਸਟਰਾਂ ਨੂੰ ਤੁਸੀਂ ਟਿਕਟਾਂ ਦੇ ਕੇ ਇੱਕ ਡਰਾ ਕੇ ਲੋਕਾਂ ਕੋ ਇੱਕ ਰਾਜਨੀਤੀ ਕਰੋਗੇ। ਮਾਝੇ ਦੇ ਲੋਕ ਨੇ, ਇਹ ਡਰਨ ਵਾਲੇ ਨਹੀਂ ਗੇ। ਜੇ ਮੈਂ ਅੱਜ ਕੋਈ ਗਲਤ ਕੰਮ ਕਰਦਾ, ਮੇਰੇ ਤੇ ਐਕਸ਼ਨ ਹੋਣਾ ਹੀ ਆ। ਜੇ ਮੈਂ ਇੱਥੇ ਕਿਸੇ ਨੂੰ ਕੋਈ ਮਾੜਾ ਸ਼ਬਦ ਕਹਿੰਦਾ ਆ, ਜੇ ਮੈਂ ਧਮਕੀਆਂ ਦਵਾਉਣਾ ਜਾਂ ਮੈਂ ਕੋਈ ਗਲਤ ਕੰਮ ਕਰਦਾ, ਮੈਂ ਕੋਈ ਸਮਗਲਿੰਗ ਕਰਦਾ, ਮੈਂ ਹਥਿਆਰ ਚੁੱਕੀ ਫਿਰਦਾ, ਤੇ ਮੇਰੇ ਤੇ ਐਕਸ਼ਨ ਹੋਣਾ ਹੀ ਆ ਨਾ। ਤੇ ਉਹਦੇ ਲਈ ਤੁਸੀਂ ਕਹੋ ਧੱਕੇਸ਼ਾਹੀ ਹੋਈ ਆ। ਇਹ ਤੇ ਇਹ ਤੋਂ ਘਟੀਆ ਹਰਕਤ ਹੋ ਹੀ ਨਹੀਂ ਸਕਦੀ ਕੋਈ।
ਮੁਕਾਬਲਾ ਕਾਂਗਰਸ ਨਾਲ ਰਹੇਗਾ ਕਿ ਅਕਾਲੀ ਦਲ ਨਾਲ ਰਹੇਗਾ? ਤੁਸੀਂ ਅਕਾਲੀ ਦਲ ਦੇ ਕਾਫੀ ਜਥੇਦਾਰ ਰਹੇ ਹੋ, ਕਾਂਗਰਸ ਦੇ ਕੀ ਪੋਜੀਸ਼ਨ ਰਹੇਗੀ?
ਨਹੀਂ, ਕਾਂਗਰਸ ਦੀ ਪੋਜੀਸ਼ਨ ਤੁਹਾਨੂੰ ਦੇਸੀ ਪਈ ਹੋਣੀ ਆ, ਪਿੰਡਾਂ 'ਚ ਤੁਸੀਂ ਵੇਖ ਹੀ ਲੈਣੀ ਆ।
ਸਾਹਮਣੇ ਸੰਧੂ ਸਾਹਿਬ
ਜੀ।
ਮੇਰੀ ਤੁਸੀਂ ਮੈਨੂੰ ਮੈਨੂੰ 2 ਵਜੇ ਤੋਂ ਬਾਅਦ ਦੱਸਿਓ ਵੀ ਕਾਂਗਰਸ ਦੀ ਕੀ ਪੋਜੀਸ਼ਨ ਹੈ।
ਸੰਧੂ ਸਾਹਿਬ ਸਾਹਮਣੇ ਜੀ।
ਤੁਸੀਂ ਦੱਸ।
ਤੇ ਨਹੀਂ, ਮੈਨੂੰ ਤੇ ਪਤਾ ਆ ਜੀ, ਹੁਣ ਮੇਰੇ ਮੂੰਹੋਂ ਤੇ ਹਰ ਗੱਲ ਚੰਗੀ ਨਹੀਂ ਨਾ ਲੱਗਦੀ। ਤੁਸੀਂ ਵੇਖਿਓ, ਜ਼ਮਾਨਤ ਜ਼ਬਤ ਹੋਊਗੀ।